ਹੈਲੋ ਐਵਰੀਵਨ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ? I hope so ਕਿ ਸਾਰੇ ਜਣੇ ਬਹੁਤ ਵਧੀਆ ਹੋਵੋਗੇ। ਅਸੀਂ ਵੀ ਬਹੁਤ ਵਧੀਆ ਤੇ ਵਾਹਿਗੁਰੂ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ, ਤੰਦਰੁਸਤੀਆਂ ਬਖਸ਼ੇ। ਤੇ ਲੋ ਜੀ, ਅੱਜ ਕਾਫੀ ਜ਼ਿਆਦਾ ਧੁੱਪ ਨਿਕਲੀ ਹੋਈ ਆ। ਅੱਜ ਦਿਨ ਹੈ ਸ਼ੁੱਕਰਵਾਰ ਤੇ ਕਾਫੀ ਕੱਪੜੇ ਵਗੈਰਾ ਧੋ ਲਏ ਨੇ ਤੇ ਇੱਥੇ ਜਸਨੂਰ ਵੀ ਪਿਆ, ਟੀਵੀ ਦੇਖ ਰਿਹਾ। ਛੁੱਟੀਆਂ ਹੋਈਆਂ ਪਈਆਂ ਨੇ, ਬੱਚੇ ਬਿਲਕੁਲ ਵੀ ਪੜ੍ਹਾਈ ਕਰਨ ਦਾ ਨਾਮ ਨਹੀਂ ਲੈ ਰਹੇ। ਤੇ ਇੱਥੇ ਕੱਪੜਿਆਂ ਦਾ ਢੇਰ ਲੱਗਾ ਪਿਆ, ਦੋ ਕੁ ਦਿਨਾਂ ਦੇ ਕੱਪੜੇ ਇਕੱਠੇ ਹੋਏ ਪਏ ਨੇ ਜਿਹੜੇ ਅੰਦਰਾਂ 'ਚ ਸੁਕਾਏ ਨੇ ਆਪਾਂ ਧੋ ਧੋ ਕੇ, ਤੇ ਇਹਨਾਂ ਨੂੰ ਲਾਉਣਾ ਆਪਾਂ ਤੈਅ। ਤੇ ਉਸ ਤੋਂ ਬਾਅਦ ਸਾਰੇ ਕੰਮ ਕਾਰ ਨਿਬੇੜ ਲੈਣੇ ਆਪਾਂ, ਝਾੜੂ ਪੋਚੇ ਦਾ ਕੰਮ ਕਾਰ ਵੀ ਨਿਬੜ ਚੁੱਕਿਆ। ਸਰਦਾਰ ਜੀ ਇੱਥੇ ਲੰਮੇ ਪਏ ਨੇ ਕਿਉਂਕਿ ਦਫ਼ਤਰਾਂ ਦੇ ਰਸਤੇ ਸਾਰੇ ਬੰਦ ਪਏ ਨੇ ਤੇ ਉੱਪਰ ਦੀ ਘੁੰਮ ਕੇ 20 ਕਿਲੋਮੀਟਰ ਜਾਣਾ ਪੈਂਦਾ, ਇਸ ਕਰਕੇ ਕੋਈ ਐਮਰਜੈਂਸੀ ਅਗਰ ਲੋੜ ਪਏਗੀ ਤਾਂ ਫੋਨ ਆ ਜਾਣਗੇ। ਤੇ ਲਓ ਜੀ, ਸ਼ਾਮ ਤੱਕ ਆਪਣੇ ਕਾਫੀ ਕੱਪੜੇ ਧੁੱਪ ਗਏ ਸੀ। ਤੇ ਉਸ ਤੋਂ ਬਾਅਦ ਇਹ ਹੈ ਨੈਕਸਟ ਮਾਰਨਿੰਗ ਦੀ ਵੀਡੀਓ। ਤੁਸੀਂ ਦੇਖ ਸਕਦੇ ਹੋ ਬਹੁਤ ਜ਼ਿਆਦਾ ਮੀਂਹ ਪੈਣਾ ਸ਼ੁਰੂ ਫੇਰ ਹੋ ਗਿਆ ਤੇ ਕੱਲ੍ਹ ਧੁੱਪ ਨਿਕਲੀ ਸੀ ਤੇ ਅੱਜ ਫੇਰ ਉਹੀ ਹਾਲ ਹੈ। ਸਵੇਰ ਤੋਂ ਹੀ ਮੀਂਹ ਪੈਣਾ ਸ਼ੁਰੂ ਹੋ ਗਿਆ 10-11 ਵਜੇ ਦਾ ਤੇ ਮੀਂਹ ਕਾਫੀ ਤੇਜ਼ ਹੈ। ਤੇ ਹੁਣ ਪਾਣੀ ਦਾ ਲੈਵਲ ਥੋੜ੍ਹਾ ਜਿਹਾ ਨਦੀ 'ਚ ਘਟਣ ਲੱਗ ਗਿਆ ਸੀ, ਜਿਹੜੀ ਕਿ ਨਦੀ ਆਪਣੇ ਪਿੰਡ ਦੇ ਵਿੱਚ ਹੀ ਹੈ ਟਾਂਗਰੀ, ਜਿਨ੍ਹਾਂ ਨੂੰ ਨਹੀਂ ਪਤਾ ਉਹਨਾਂ ਨੂੰ ਦੱਸ ਦਈਏ। ਤੇ ਉਹਦਾ ਲੈਵਲ ਕਾਫੀ ਜ਼ਿਆਦਾ ਵੱਧ ਗਿਆ ਸੀ, ਮਿਲਟਰੀ ਵੀ ਆ ਗਈ ਸੀ ਪਿੰਡ ਦੇ ਵਿੱਚ ਤੇ ਉਹਦਾ ਲੈਵਲ ਰਾਤ ਦਾ ਘਟਣ ਲੱਗ ਗਿਆ ਸੀ ਕਹਿੰਦੇ। ਤੇ ਹੁਣ ਤੁਸੀਂ ਦੇਖ ਸਕਦੇ ਹੋ ਮੀਂਹ ਇੰਨਾ ਜ਼ਿਆਦਾ ਪੈ ਰਿਹਾ ਵੀ ਪਤਾ ਨਹੀਂ ਹੁਣ ਕੀ ਹੋਏਗਾ, ਵੀ ਇਹਦੇ ਨਾਲ ਲੈਵਲ ਵਧੇਗਾ ਜਾਂ ਕੀ ਹੋਏਗਾ। ਤੇ ਇਸੇ ਬਸ ਡਰ ਦੇ ਚੱਕਰ 'ਚ ਹੀ ਕੰਮ ਕਾਰ ਐਵੇਂ ਹੋ ਰਹੇ ਨੇ ਘਰ ਦੇ ਲੇਟ ਫੇਟ, ਮਤਲਬ ਇਹੀ ਟੈਨਸ਼ਨ ਲੱਗੀ ਰਹਿੰਦੀ ਹੈ ਵੀ ਪਾਣੀ ਨਾ ਆ ਜਾਣ, ਪਾਣੀ ਨਾ ਆ ਜਾਣ। ਤੇ ਵਾਹਿਗੁਰੂ ਅੱਗੇ ਹਜੇ ਤਾਂ ਅਰਦਾਸਾਂ ਬੇਨਤੀਆਂ ਹੀ ਹੋ ਰਹੀਆਂ ਨੇ। ਤੇ ਲਓ ਜੀ, ਉਸ ਤੋਂ ਬਾਅਦ ਆਪਾਂ ਲੱਗ ਗਏ ਸੀ ਆਪਣੇ ਕੰਮਾਂ ਕਾਰਾਂ 'ਤੇ, ਛੋਟੇ ਮੋਟੇ ਕੰਮ ਕਾਰ ਨਿਬੇੜੇ। ਤੇ ਉਸ ਤੋਂ ਬਾਅਦ ਸਭ ਤੋਂ ਵੱਡਾ ਕੰਮ ਕਾਰ ਆਪਣਾ ਇਹ ਸੀ ਅੱਜ ਦਾ, ਬਹੁਤ ਸਾਰੇ ਕੱਪੜੇ ਪਏ ਸੀ ਸੁੱਕੇ ਹੋਏ ਤੇ ਇਹਨਾਂ ਨੂੰ ਇਹਨਾਂ ਦੀ ਜਗ੍ਹਾ 'ਤੇ ਰੱਖਣਾ ਸੀ ਤੇ ਸਾਰੇ ਤੈਅ ਲਾਉਣ ਵਾਲੇ ਪਏ ਸੀਗੇ। ਤੇ ਮੈਂ ਆਖਿਆ ਚੱਲ ਵੀ ਇਹ ਕੰਮ ਅੱਜ ਪਹਿਲਾਂ ਹੀ ਨਿਬੇੜ ਦਈਏ ਤੇ ਉਸ ਤੋਂ ਬਾਅਦ ਹੀ ਦੂਜੇ ਕੰਮ ਆਪਾਂ ਕਰਾਂਗੇ। ਤੇ ਲਓ ਜੀ, ਮੈਂ ਇੱਥੇ ਲੱਗ ਗਈ ਸੀ ਆਪਣੇ ਕੱਪੜੇ ਤੈਅ ਲਾਉਣ। ਤੇ ਇੱਥੇ ਪਹਿਲਾਂ ਸਰਦਾਰ ਜੀ ਦੇ ਤੇ ਆਪਣੇ ਸਾਰੇ ਕੱਪੜੇ ਕੱਢ ਲਏ ਸੀਗੇ, ਕਿਉਂਕਿ ਕਈ ਦਿਨਾਂ ਤੋਂ ਕੱਪੜੇ ਇੱਕ ਦੋ ਦਿਨ ਤੋਂ ਧੁੱਪ ਰਹੇ ਸੀ ਵਿੱਚ ਜੇ, ਕਿਉਂਕਿ ਚੁਪਹਿਰਾ ਸਾਹਿਬ 'ਤੇ ਚਲੇ ਜਾਈਦਾ ਸੀ ਤੇ ਉਸ ਦਿਨ ਧੁੱਪੇ ਨੇ, ਇੱਕ ਦੋ ਦਿਨ ਨਹੀਂ ਸੀ ਧੁੱਪੇ ਵਿੱਚ ਜੇ। ਤੇ ਉਸ ਤੋਂ ਬਾਅਦ ਤੁਹਾਨੂੰ ਪਤਾ ਇੰਨੇ ਕੱਪੜੇ ਇਕੱਠੇ ਹੋ ਗਏ ਸੀ। ਤੇ ਉਸ ਤੋਂ ਬਾਅਦ ਫਿਰ ਜਦੋਂ ਧੁੱਪੇ ਨੇ ਤੇ ਸੁੱਕਣ ਦਾ ਨਾਮ ਨਹੀਂ ਸੀ ਲੈ ਰਹੇ, ਕਿਉਂਕਿ ਮੀਂਹ ਕਾਫੀ ਪਈ ਜਾ ਰਹੇ ਸੀ। ਤੇ ਇੱਕ ਅੱਧਾ ਦਿਨ ਜਿਵੇਂ ਧੁੱਪ ਜਿਹੀ ਨਿਕਲੀ, ਉਸ ਦਿਨ ਸਾਰੇ ਕੱਪੜੇ ਸੁੱਕ ਗਏ ਸੀ। ਤੇ ਹੁਣ ਮੈਂ ਨਾਲ ਦੀ ਨਾਲ ਹੀ ਕੱਪੜੇ ਵਾਸ਼ ਕਰ ਦੇਣੇ ਕਰਨੇ ਨੇ, ਕਿਉਂਕਿ ਪਹਿਲਾਂ ਤਾਂ ਸਾਨੂੰ ਇਹ ਸੀ ਵੀ ਮੀਂਹ ਮੂੰਹ ਪੈਂਦਾ ਤੇ ਕੱਪੜੇ ਸੁੱਕਣੇ ਕਿੱਥੇ ਪਾਵਾਂਗੇ, ਪਰ ਹੁਣ ਸਾਨੂੰ ਇਹ ਡਰ ਹੈ ਵੀ ਜੇ ਪਾਣੀ ਪੂਣੀ ਦਾ ਲੈਵਲ ਵੱਧ ਗਿਆ ਤਾਂ ਲਾਈਟਾਂ ਨਹੀਂ ਆਉਣੀਆਂ ਤੇ ਇਸ ਕਰਕੇ ਕੱਪੜੇ ਸਾਡੇ ਪਏ ਰਹਿਣੇ ਨੇ। ਤੇ ਇਸ ਕਰਕੇ ਮੈਨੂੰ ਇਹ ਵੀ ਹੁਣ ਕੋਈ ਵੀ ਕੱਪੜਾ ਧੋਣ ਵਾਲਾ ਨਾ ਪਿਆ ਹੋਵੇ, ਕਿਉਂਕਿ ਵਾਹਿਗੁਰੂ ਸੱਚੇ ਪਾਤਸ਼ਾਹ ਜਾਣਦਾ ਵੀ ਅੱਗੇ ਹਜੇ ਕੀ ਬਣਨਾ, ਕਿਉਂਕਿ ਜਿੰਨਾ ਕੁ ਹੁਣ ਕਹਿੰਦੇ ਸੀ ਵੀ ਅੱਜ ਸਵੇਰੇ ਪਾਣੀ ਘੱਟ ਗਿਆ, ਇੱਕ ਉਮੀਦ ਜਾਗ ਗਈ ਸੀ ਵੀ ਸ਼ਾਇਦ ਪਾਣੀ ਘੱਟ ਜਾਣ ਤੇ ਸਭ ਕੁਛ ਨੋਰਮਲ ਹੋ ਜਾਏ ਉਸੇ ਤਰ੍ਹਾਂ ਹੀ। ਤੇ ਵੈਸੇ ਤਾਂ ਪਿੰਡਾਂ ਦੇ ਵਿੱਚ ਸਾਡੇ 'ਚ ਤਾਂ ਕੋਈ ਹਜੇ ਤੱਕ ਤਕਰੀਬਨ ਵਾਹਿਗੁਰੂ ਦੀ ਕਿਰਪਾ ਨਾਲ ਕੋਈ ਖਤਰਾ ਨਹੀਂ ਗਾ। ਖਤਰਾ ਤਾਂ ਮਤਲਬ ਹੈਗਾ ਟਾਂਗਰੀ ਨਦੀ ਦਾ, ਵੀ ਨਦੀ ਜੇ ਭਰ ਗਈ, ਬੰਨ੍ਹ ਬੁੰਨ ਟੁੱਟ ਗਿਆ, ਫਿਰ ਪਾਣੀ ਪਿੰਡ 'ਚ ਆਉਣ ਦੀ ਸੰਭਾਵਨਾ ਬਹੁਤ ਜ਼ਿਆਦਾ ਹੈ। ਪਰ ਜੇ ਇਹ ਮਤਲਬ ਕਿ ਐਵੇਂ ਵੀ ਨੋਰਮਲ ਕੋਈ ਖਤਰਾ ਨਹੀਂ ਗਾ ਉਂਝ ਵੈਸੇ। ਘਰਾਂ ਦੇ ਵਿੱਚ ਪਾਣੀ ਵੈਸੇ ਬਹੁਤ ਘੱਟ ਵੜਦਾ, ਪਰਮਾਤਮਾ ਨਾ ਕਰੇ ਇਹੋ ਜਿਹੀ ਕੋਈ ਨੌਬਤ ਆਵੇ ਵੀ ਕੋਈ ਮੁਸੀਬਤ ਕਿਸੇ 'ਤੇ ਬਣੇ। ਅਤੇ ਬਾਕੀ ਬਹੁਤ ਔਖਾ ਹੋਇਆ ਪਿਆ, ਬੱਚੇ ਸਕੂਲਾਂ ਤੋਂ ਘਰ ਰਹਿ ਰਹੇ ਨੇ, 8 ਤਰੀਕ ਤੋਂ ਪੇਪਰ ਵੀ ਸ਼ੁਰੂ ਹੋ ਰਹੇ ਨੇ ਅਤੇ ਕੁਛ ਵੀ ਸਮਝ ਨਹੀਂ ਆ ਰਹੀ ਵੀ ਹੁਣ ਅੱਗੇ ਕੀ ਬਣੇਗਾ। ਅਤੇ ਅਸੀਂ ਤਾਂ ਇਹੀ ਪਰਮਾਤਮਾ ਅੱਗੇ ਅਰਦਾਸ ਬੇਨਤੀ ਕਰਦੇ ਹਾਂ ਵੀ ਸਾਰੀਆਂ ਚੀਜ਼ਾਂ ਨੋਰਮਲ ਹੋ ਜਾਣ ਅਤੇ ਬੱਚੇ ਸਕੂਲ ਜਾਣ ਲੱਗਣ, ਕਿਉਂਕਿ ਬੱਚੇ ਤੁਹਾਨੂੰ ਪਤਾ ਘਰ ਬੈਠ ਕੇ ਬਿਲਕੁਲ ਪੜ੍ਹਾਈਆਂ ਨਹੀਂ ਕਰ ਰਹੇ ਹੈਗੇ। ਮੁੰਡੇ ਤਾਂ ਖਾਸ ਕਰ ਨਹੀਂ ਕਰਦੇ, ਹਜੇ ਕੁੜੀਆਂ ਤਾਂ ਫਿਰ ਵੀ ਚਲੋ ਕਰ ਕੁਰ ਲੈਂਦੀਆਂ ਨੇ ਅਤੇ ਮੁੰਡੇ ਤਾਂ ਖੁਸ਼ ਹੀ ਹੋ ਜਾਂਦੇ ਨੇ ਵੀ ਹਾਂ ਚਲੋ ਵਧੀਆ ਛੁੱਟੀਆਂ ਹੋ ਗਈਆਂ ਨੇ, ਪਰ ਬੱਚੇ ਨੇ ਉਹਨਾਂ ਨੂੰ ਨਹੀਂ ਸਮਝ ਆ ਰਹੀ ਵੀ ਹਜੇ ਕੀ ਮੁਸੀਬਤ ਸਿਰ 'ਤੇ ਫਿਰ ਰਹੀ ਹੈ। ਅਤੇ ਐਵੇਂ ਕਰਦਿਆਂ ਕੁਰਦਿਆਂ ਮੇਰੇ ਕੱਪੜੇ ਕੁੱਪੜੇ ਵੀ ਕਾਫੀ ਤੈਅ ਲੱਗ ਗਏ ਸੀ। ਤੁਸੀਂ ਦੇਖ ਸਕਦੇ ਹੋ ਮੈਂ ਟੀ ਸ਼ਰਟਾਂ ਵਗੈਰਾ ਇਸ ਤਰੀਕੇ ਨਾਲ ਤੈਅ ਲਾਉਂਦੀ ਹਾਂ। ਇਹ ਤਰੀਕਾ ਮੇਰੀ ਸੱਸ ਦਾ ਤੈਅ ਲਾਉਣ ਦਾ, ਅਤੇ ਹੁਣ ਮੈਨੂੰ ਵੀ ਯਾਨੀ ਕਿ ਇਹੀ ਤਰੀਕਾ ਵਧੀਆ ਲੱਗਣ ਲੱਗ ਗਿਆ। ਅਤੇ ਕੁਛ ਕੁ ਗੱਲਾਂ ਅਤੇ ਕੁਛ ਕੁ ਚੀਜ਼ਾਂ ਸੱਸ ਦੀਆਂ ਵੀ ਕਹਿੰਦੇ ਅਪਣਾ ਲੈਣੀਆਂ ਚਾਹੀਦੀਆਂ ਨੇ, ਉਹ ਚੀਜ਼ਾਂ ਵਧੀਆ ਲੱਗਦੀਆਂ ਨੇ। ਅਤੇ ਵਧੀਆ ਤਾਂ ਕੀ, ਚਲੋ ਮੈਨੂੰ ਵੀ ਇਹ ਹੁੰਦਾ ਵੀ ਐਵੇਂ ਆਪਾਂ ਜੋੜ ਕੇ ਕੱਪੜੇ ਫਟਾਫਟ ਰੱਖ ਲੈਂਦੇ ਹਾਂ। ਟੀ ਸ਼ਰਟਾਂ ਮੈਂ ਇਸ ਤਰੀਕੇ ਨਾਲ ਜੋੜ ਲੈਂਦੀ ਹਾਂ ਅਤੇ ਬਾਕੀ ਲੋਅਰਾਂ ਨੋਰਮਲ ਤਰੀਕੇ ਨਾਲ ਜੋੜ ਲੈਂਦੇ ਹਾਂ। ਅਤੇ ਉਸ ਤੋਂ ਬਾਅਦ ਆ ਗਈ ਸੀ ਆਪਣੇ ਸੂਟਾਂ ਦੀ ਵਾਰੀ। ਅਤੇ ਕੁਛ ਕੁ ਇੱਕ ਦੋ ਸੂਟ ਸੀ ਨਵੇਂ ਜਿਹੜੇ ਨੇ ਉਹ ਵਾਸ਼ ਕੀਤੇ ਸੀ ਅਤੇ ਉਹ ਆਪਾਂ ਅਲੱਗ ਰੱਖ ਲਾਂਗੇ। ਅਤੇ ਜਿਹੜੇ ਇੱਕ ਕੱਚੀ ਕੋਟਨ ਦੇ ਕੱਪੜੇ ਨੇ ਉਹ ਕਾਫੀ ਚਾਰ ਪੰਜ ਸੂਟ ਮੇਰੇ ਹੁੰਦੇ ਨੇ ਵੀ ਜਿਵੇਂ ਇਸੇ ਸੀਜ਼ਨ 'ਚ ਲਏ ਨੇ ਅਤੇ ਉਹ ਇਸੇ ਸੀਜ਼ਨ 'ਚ ਯਾਨੀ ਕਿ ਇੱਕ ਸੀਜ਼ਨ ਹੀ ਮਸਾਂ ਕੱਢਦੇ ਨੇ ਅਤੇ ਖਰਾਬ ਹੋ ਜਾਂਦੇ ਨੇ। ਉਹ ਵੀ ਹੁਣ ਬਸ ਜਦੋਂ ਸੀਜ਼ਨ ਆਫ ਹੋਏਗਾ ਨਾਲ ਦੀ ਨਾਲ ਆਪਾਂ ਉਹਨਾਂ ਨੂੰ ਵੀ ਡਿਸਕਾਰਡ ਕਰ ਦੇਣਾ, ਕਿਉਂਕਿ ਤੁਹਾਨੂੰ ਪਤਾ ਹੁਣ ਰਸੋਈ ਵਗੈਰਾ 'ਚ ਕੰਮ ਕਰਨਾ ਹੁੰਦਾ ਲੇਡੀਜ਼ ਨੇ ਅਤੇ ਹੋਰ ਵੀ ਪਾਣੀ ਧਾਣੀ ਦਾ ਸੌ ਕੰਮ ਕਾਰ ਕਰਨੇ ਹੁੰਦੇ ਨੇ। ਉਸ ਟਾਈਮ ਕੱਚੀ ਜਿਹੜੀ ਕੋਟਨ ਆ ਉਹ ਸਭ ਤੋਂ ਬੈਸਟ ਰਹਿੰਦੀ ਹੈ ਅਤੇ ਕੰਫਰਟੇਬਲ ਵੀ ਰਹਿੰਦੀ ਹੈ ਬਹੁਤ ਜ਼ਿਆਦਾ, ਉਹਦੇ ਵਿੱਚ ਆਰਾਮ ਰਹਿੰਦਾ। ਮੈਨੂੰ ਤਾਂ ਖਾਸ ਕਰ ਬਹੁਤ ਈਜ਼ੀ ਰਹਿੰਦਾ ਉਹਦੇ ਵਿੱਚ ਕੰਮ ਕਾਰ ਕਰਨਾ। ਪਰ ਇਹ ਹੈ ਵੀ ਉਹ ਘਸ ਛੇਤੀ ਜਾਂਦੇ, ਉਹਨਾਂ ਦਾ ਕਲਰ ਛੇਤੀ ਫੇਡ ਹੋ ਜਾਂਦੇ ਨੇ। ਅਤੇ ਚਲੋ ਜਿੰਨੇ ਕੁ ਦਾ ਮਤਲਬ ਮਟੀਰੀਅਲ ਹੁੰਦਾ, ਜਿੰਨੇ ਕੁ ਦਾ ਸੂਟ ਹੁੰਦਾ, ਉਨਾ ਕੁ ਇੱਕ ਸੀਜ਼ਨ ਕੱਢ ਜਾਂਦਾ ਵਧੀਆ। ਅਤੇ ਐਵੇਂ ਕਰਦਿਆਂ ਕੁਰਦਿਆਂ ਆਪਣੇ ਕੱਪੜੇ ਵੀ ਤੈਅ ਲੱਗ ਗਏ ਸੀ। ਅਤੇ ਬਾਕੀ ਹੁਣ ਨਾਲ ਦੀ ਨਾਲ ਕੱਪੜੇ ਆਪਾਂ ਵਾਸ਼ ਕਰ ਲੈਣੇ ਕਰਨੇ ਨੇ ਅਤੇ ਹੋਰ ਵੀ ਘਰ ਦੇ ਬਹੁਤ ਸਾਰੇ ਕੰਮ ਨੇ ਜਿਹੜੇ ਨਾਲ ਦੀ ਨਾਲ ਨਿਬੇੜਨੇ ਪੈ ਰਹੇ ਨੇ। ਬੋਤਲਾਂ ਵਗੈਰਾ ਪਾਣੀ ਦੀਆਂ ਭਰ ਕੇ ਰੱਖ ਰਹੇ ਹਾਂ। ਅਤੇ ਵੈਸੇ ਤਾਂ ਅੱਜ ਸੰਭਾਵਨਾ ਹੈ ਵੀ ਘੱਟ ਜਾਏਗਾ ਪਾਣੀ, ਪਰ ਜੇ ਇਸੇ ਤਰ੍ਹਾਂ ਮੀਂਹ ਪੈਂਦਾ ਰਿਹਾ ਤਾਂ ਪਤਾ ਨਹੀਂ ਅੱਗੇ ਕੀ ਬਣੇਗਾ ਰਾਤ ਨੂੰ। ਅਤੇ ਤੁਸੀਂ ਵੀ ਸਾਰੇ ਜਣੇ ਦੁਆ ਬੇਨਤੀ ਜ਼ਰੂਰ ਕਰਿਆ ਕਰੋ ਸਾਰੇ ਉਹਨਾਂ ਜੀਆਂ ਲਈ, ਸਾਰੇ ਉਸ ਪਰਿਵਾਰ ਲਈ ਜਿੱਥੇ ਜਿੱਥੇ ਹੜ੍ਹ ਆ ਕੇ ਹਟੇ ਨੇ ਅਤੇ ਜਿਵੇਂ ਕਿ ਬਹੁਤ ਹਾਲਾਤ ਖਰਾਬ ਹੋਏ ਨੇ, ਉਹਨਾਂ ਲਈ ਦੁਆ ਬੇਨਤੀ ਜ਼ਰੂਰ ਕਰੋ, ਅਰਦਾਸਾਂ ਕਰੋ। ਅਤੇ ਬਾਕੀ ਸਾਡੇ ਲਈ ਵੀ ਅਰਦਾਸ ਬੇਨਤੀ ਕਰ ਦਿਓ ਵੀ ਠੀਕ ਠਾਕ ਰਵੇ ਸਭ ਕੁਛ ਅਤੇ ਪਰਮਾਤਮਾ ਦੀ ਕਿਰਪਾ ਬਣੀ ਰਵੇ ਅਤੇ ਕੁਛ ਵੀ ਇਹੋ ਜਿਹਾ ਨਾ ਹੋਵੇ ਵੀ ਜਿਹੜਾ ਸੰਭਾਲਿਆ ਨਾ ਜਾ ਸਕੇ।
ਤੇ ਇਸ ਦੇ ਨਾਲ ਤੁਸੀਂ ਦੇਖ ਸਕਦੇ ਹੋ ਆਪਣੇ ਕੱਪੜੇ ਵੀ ਤੈਅ ਲੱਗ ਗਏ ਨੇ। ਤੇ ਜਿੱਥੇ ਜਿੱਥੇ ਕੱਪੜੇ ਰੱਖਣੇ ਸੀ, ਨੂਰ ਦੇ ਕੱਪੜੇ ਨੂਰ ਦੀ ਅਲਮਾਰੀ 'ਚ, ਸਰਦਾਰ ਜੀ ਦੇ ਸਰਦਾਰ ਜੀ ਦੀ ਅਲਮਾਰੀ 'ਚ, ਤੇ ਆਪਣੇ ਕੱਪੜੇ ਮੈਂ ਆਪਣੀ ਅਲਮਾਰੀ 'ਚ ਰੱਖਤੇ ਨੇ। ਤੇ ਆਪਣੇ ਕੱਪੜਿਆਂ ਦਾ ਕੰਮ ਬਹੁਤ ਵੱਡੀ, ਇੱਕ ਸਭ ਤੋਂ ਬੋਰਿੰਗ ਕੰਮ ਮੈਨੂੰ ਕੱਪੜੇ ਤੈਅ ਲਾਣੇ ਤੇ ਪ੍ਰੈਸ ਕਰਨੇ ਲੱਗਦੇ ਨੇ। ਇਹ ਕੰਮ ਆਪਣਾ ਨਿਬੜ ਗਿਆ। ਹੁਣ ਮਿਲਾਂਗੇ ਇੱਕ ਨਵੀਂ ਵੀਡੀਓ ਦੇ ਨਾਲ। Till then, bye, thank you ਜੀ। ਮਿਲਦੇ ਹਾਂ ਅਗਲੀ ਵੀਡੀਓ।